ਸਤਿ ਸ਼੍ਰੀ ਅਕਾਲ, welcome to Bluebird. Schengen ਦੇ ਉਹ ਪੰਜ ਦੇਸ਼ ਜਿਹੜੇ ਸੌਖਾ ਵੀਜ਼ਾ ਦਿੰਦੇ, ਅੱਜ ਉਹਨਾਂ ਬਾਰੇ ਗੱਲ ਕਰਾਂਗੇ। ਕਿਵੇਂ ਤੁਸੀਂ ਵੀਜ਼ਾ ਲੈ ਸਕਦੇ ਹੋ, ਕੀ ਸੱਚੀ ਜਿਹੜੇ ਇਹ ਦੇਸ਼ ਨੇ ਵਾਕਿਆ ਦੇ ਵਿੱਚ ਹਾਈ ਵੀਜ਼ਾ ਸਕਸੈਸ ਰੇਟ ਹੈਗੀ ਹੈ ਜਾਂ ਨਹੀਂ, ਅੱਜ ਦੀ ਵੀਡੀਓ 'ਚ ਆਪਾਂ ਇਹਦੇ ਬਾਰੇ ਗੱਲ ਕਰਨ ਵਾਲੇ ਹਾਂ। ਵੀਡੀਓ ਐਂਡ ਤੱਕ ਜਰੂਰ ਦੇਖਣਾ। ਉਸ ਤੋਂ ਬਾਅਦ ਜੇ ਤੁਸੀਂ ਚੈਨਲ ਸਾਡਾ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਕੇ ਜਰੂਰ ਜਾਇਓ ਕਿ ਐਵੇਂ ਦੀ ਇਨਫੋਰਮੇਟਿਵ ਵੀਡੀਓਜ਼ ਜਿਹੜੀਆਂ ਨੇ ਇਸ ਚੈਨਲ ਤੇ ਅਸੀਂ ਲੈ ਕੇ ਆਉਂਦੇ ਰਹੀਏ। ਅਸੀਂ ਕੰਟੀਨਿਊ ਕੋਸ਼ਿਸ਼ ਕਰਦੇ ਹਾਂ ਕਿ ਜੋ ਵੀ ਟ੍ਰੈਂਡਿੰਗ ਕੰਟਰੀਜ਼ ਚੱਲ ਰਹੀਆਂ ਨੇ, ਜੋ ਵੀਜ਼ਾ ਅਪਡੇਟਸ ਨੇ, ਉਹ ਤੁਹਾਡੇ ਤੱਕ ਲੈ ਕੇ ਆਈਏ। ਇਸ ਕਰਕੇ ਇਸ ਚੈਨਲ ਤੇ ਅਸੀਂ ਉਹਦੇ ਨਾਲ ਰਿਲੇਟਡ ਵੀਡੀਓਜ਼ ਜਿਹੜੀਆਂ ਪਾਉਂਦੇ ਰਹਿੰਦੇ ਹਾਂ ਤੇ ਚੈਨਲ ਸਬਸਕ੍ਰਾਈਬ ਰੱਖਦੇ ਹੋ ਤਾਂ ਤੁਹਾਡੇ ਤੱਕ ਉਹ ਅਪਡੇਟਸ ਜਿਹੜੀਆਂ ਨੇ ਪਹੁੰਚਦੀਆਂ ਰਹਿਣਗੀਆਂ। ਤੇ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਉਹਨਾਂ ਪੰਜਾਂ ਦੇਸ਼ਾਂ ਬਾਰੇ ਜਿੱਥੇ ਵੀਜ਼ਾ ਸਕਸੈਸ ਰੇਟ ਚੰਗੀ ਹੈ ਸ਼ੈਂਗਨ ਦੇ ਵਿੱਚ, ਜਿੱਥੇ ਵੀਜ਼ਾ ਈਜ਼ੀਲੀ ਮਿਲ ਜਾਂਦਾ ਹੈ। ਬਟ ਹੁਣ ਇਹ ਚੀਜ਼ ਐਵੇਂ ਨਾ ਸਮਝਿਓ ਕਿ ਇਹ ਪੰਜ ਦੇਸ਼ ਜਿਹੜੇ ਹੈਗੇ ਨੇ, ਇੱਥੇ ਜੇ ਤੁਸੀਂ ਫਾਈਲ ਕਰਨ ਜਾ ਰਹੇ ਹੋ ਤੁਹਾਨੂੰ ਵੀਜ਼ਾ ਮਿਲਣਾ ਹੀ ਮਿਲਣਾ ਹੈ, ਕਿਉਂਕਿ ਕਾਫੀ ਜਣੇ ਸੋਚਦੇ ਆ ਕਿ ਜੇ ਗੱਲ ਕਹੀ ਜਾ ਰਹੀ ਹੈ ਤਾਂ ਮਤਲਬ ਹਰ ਕਿਸੇ ਨੂੰ ਵੀਜ਼ਾ ਮਿਲ ਜਾਏਗਾ। ਐਵੇਂ ਨਹੀਂ ਹੁੰਦਾ, ਹਰ ਕਿਸੇ ਨੂੰ ਵੀਜ਼ਾ ਨਹੀਂ ਮਿਲਦਾ। ਉਹ ਡਿਪੈਂਡ ਕਰਦਾ ਹੈ ਬਹੁਤ ਚੀਜ਼ਾਂ ਤੇ ਕਿ ਜਿਹੜਾ ਵੀਜ਼ਾ ਅਫਸਰ ਸਾਹਮਣੇ ਬੈਠਾ ਹੈ ਉਹ ਕਿਵੇਂ ਦਾ ਹੈ, ਤੁਹਾਡੀ ਪ੍ਰੋਫਾਈਲ ਨੂੰ ਕਿਸ ਨਜ਼ਰੀਏ ਨਾਲ ਦੇਖ ਰਿਹਾ ਹੈ, ਤੁਹਾਡੀ ਪ੍ਰੋਫਾਈਲ ਕਿਵੇਂ ਦੀ ਹੈ, ਉਹਨੂੰ ਕੋਈ ਡਾਊਟ ਤਾਂ ਨਹੀਂ ਹੋਇਆ ਤੁਹਾਡੇ ਤੇ। ਇਹਨਾਂ ਸਭ ਪੁਆਇੰਟ ਤੇ ਡਿਪੈਂਡ ਕਰਦਾ ਹੈ। ਬਟ ਸਾਡਾ ਕੰਮ ਹੈ ਕਿ ਤੁਹਾਨੂੰ ਜਿਹੜੀ ਹੈ ਸਹੀ ਇਨਫੋਰਮੇਸ਼ਨ ਦੇਣਾ। ਜੇ ਤੁਸੀਂ ਸਾਡੀ ਸਰਵਿਸ ਲੈ ਰਹੇ ਹੋ ਤਾਂ ਸਾਡਾ ਕੰਮ ਹੈ ਕਿ ਸਹੀ ਤਰੀਕੇ ਨਾਲ ਪ੍ਰੋਫਾਈਲ ਜਿਹੜੀ ਹੈ ਉਹ ਮੈਨੇਜ ਕਰਕੇ, ਪ੍ਰਿਪੇਅਰ ਕਰਕੇ ਤੁਹਾਨੂੰ ਦੇਣਾ। ਵੀਜ਼ਾ ਗਰੰਟੀ ਕੋਈ ਨਹੀਂ ਦੇ ਸਕਦਾ, ਭਾਵੇਂ ਕਿਤੋਂ ਵੀ ਅਪਲਾਈ ਕਰੋ, ਭਾਵੇਂ ਤੁਸੀਂ ਕਿਸੇ ਨੂੰ ਦਸ ਲੱਖ ਰੁਪਈਆ ਵੀ ਦੇ ਰਹੇ ਹੋ ਸ਼ੈਂਗਨ ਵੀਜ਼ੇ ਦਾ, ਉਹ ਪਰਸਨ ਵੀ ਗਰੰਟੀ ਨਹੀਂ ਦਿੰਦਾ। ਬਟ ਗੱਲ ਕੀ ਹੁੰਦੀ ਹੈ ਕਿ ਸਿਰਫ ਉਹ ਆਪਣੀ ਜੇਬ 'ਚ ਪੈਸੇ ਲਾ ਰਿਹਾ ਹੁੰਦਾ ਤੇ ਡਾਕੂਮੈਂਟ ਆਪਣੇ ਕੋਲੋਂ ਲਾ ਰਿਹਾ ਹੁੰਦਾ ਤੇ ਇਸ ਕਰਕੇ ਤੁਹਾਡੇ ਕੋਲੋਂ ਦਸ ਲੱਖ ਰੁਪਈਆ ਚਾਰਜ ਕਰ ਰਿਹਾ ਹੁੰਦਾ। ਬਟ ਇੱਕ ਚੀਜ਼ ਹੋਰ ਧਿਆਨ ਰੱਖਿਓ ਕਿ ਪੈਸੇ ਜ਼ਰੂਰ ਤੁਹਾਡੇ ਕੋਲੋਂ ਨਹੀਂ ਲੈ ਰਿਹਾ ਉਹ, ਬਟ ਉਹ ਤੁਹਾਡੀ ਪ੍ਰੋਫਾਈਲ ਦਾ ਨਾਸ ਜ਼ਰੂਰ ਮਾਰ ਰਿਹਾ, ਕਿਉਂਕਿ ਉਹਨੇ ਫੇਕ ਡਾਕੂਮੈਂਟ ਜਿਹੜੇ ਲਾਤੇ ਉਹ ਤੁਸੀਂ ਠੀਕ ਨਹੀਂ ਕਰ ਸਕਦੇ। ਬਟ ਜੇ ਤੁਸੀਂ ਫਾਈਲ ਜਿਹੜੀ ਹੈ ਖੁਦ ਲਾਈ ਹੈ, ਆਪਣੇ ਡਾਕੂਮੈਂਟ ਤੇ ਲਾਈ ਹੈ, ਵੀਜ਼ਾ ਨਹੀਂ ਵੀ ਆਇਆ, ਤੁਸੀਂ ਸੈਕਿੰਡ ਟਾਈਮ ਅਪਲਾਈ ਕਰਕੇ ਲੈ ਸਕਦੇ ਹੋ, ਕਿਉਂਕਿ ਤੁਹਾਡਾ ਰਿਕਾਰਡ ਖਰਾਬ ਨਹੀਂ ਹੋਇਆ, ਤੁਹਾਡੇ ਫੇਕ ਡਾਕੂਮੈਂਟ ਦੇ ਵਿੱਚ, ਫਰਾਡ ਦੇ ਵਿੱਚ ਨਹੀਂ ਆਇਆ। ਬਟ ਜੇ ਤੁਹਾਡੀ ਪ੍ਰੋਫਾਈਲ ਫਰਾਡ ਦੇ ਵਿੱਚ ਚਲੀ ਗਈ, ਫੇਕ ਦੇ ਵਿੱਚ ਚਲੀ ਗਈ, ਉਸ ਤੋਂ ਬਾਅਦ ਤੁਸੀਂ ਕੁਝ ਨਹੀਂ ਕਰ ਸਕਦੇ। ਇਸ ਕਰਕੇ ਇਹ ਨਾ ਸਮਝੋ ਕਿ ਹਰ ਕਿਸੇ ਨੂੰ ਵੀਜ਼ਾ ਮਿਲਣਾ ਹੀ ਹੁੰਦਾ। ਭਾਵੇਂ ਤੁਸੀਂ ਕਿਸੇ ਨਾਲ ਦਸ ਲੱਖ ਦਾ ਪੈਕੇਜ ਕੀਤਾ, ਭਾਵੇਂ ਕਿਸੇ ਨੂੰ ਸਰਵਿਸ ਚਾਰਜ ਪੰਦਰਾਂ ਹਜ਼ਾਰ ਦੇ ਰਹੇ ਹੋ, ਵੀਹ ਹਜ਼ਾਰ ਦੇ ਰਹੇ ਹੋ, ਵੀਜ਼ਾ ਦੀ ਗਾਰੰਟੀ ਕਿਸੇ ਕੋਲ ਨਹੀਂ ਹੈਗੀ। ਤੇ ਹੁਣ ਗੱਲ ਕਰਦੇ ਆ ਉਹਨਾਂ ਦੇਸ਼ਾਂ ਬਾਰੇ। ਸਾਡਾ ਜੋ ਐਕਸਪੀਰੀਅੰਸ ਹੈ, ਅਸੀਂ ਉਹਦੇ ਹਿਸਾਬ ਨਾਲ ਤੁਹਾਨੂੰ ਦੱਸ ਰਹੇ ਹਾਂ, ਬਟ ਤੁਸੀਂ ਇਹਦੇ ਫੈਕਟ ਰਿਕਾਰਡ ਜਿਹੜੇ ਨੇ ਇਹ ਚੈੱਕ ਵੀ ਕਰ ਸਕਦੇ ਗੂਗਲ ਤੇ, ਤੁਹਾਨੂੰ ਡਾਟਾ ਈਜ਼ੀਲੀ ਮਿਲ ਜਾਂਦਾ। ਦੋ ਹਜ਼ਾਰ ਚੌਵੀ ਦਾ ਡਾਟਾ ਤੁਸੀਂ ਲੈ ਸਕਦੇ ਹੋ ਕਿ ਚੌਵੀ ਦੇ ਵਿੱਚ ਕਿਹੜੀ ਕਿਹੜੀ ਦੇਸ਼ ਦੇ ਵਿੱਚ ਕਿਹੜੀ ਵੀਜ਼ਾ ਸਕਸੈਸ ਰੇਟ ਰਹੀ ਤੇ ਕਿਹੜੇ ਕਿਹੜੇ ਦੇਸ਼ ਨੇ ਕਿੰਨੇ ਵੀਜ਼ਾਸ ਇਸ਼ੂ ਕੀਤੇ। ਉਹਨਾਂ ਦੇ ਹਿਸਾਬ ਨਾਲ ਜਿਹੜੇ ਪੰਜ ਦੇਸ਼ ਨੇ ਜਿਨ੍ਹਾਂ ਨੇ ਵੀਜ਼ਾ ਸਭ ਤੋਂ ਜ਼ਿਆਦਾ ਇਸ਼ੂ ਕੀਤੇ ਸ਼ੈਂਗਨ ਦੇ ਵਿੱਚ, ਉਹਨਾਂ ਵਿੱਚ ਸਭ ਤੋਂ ਉੱਤੇ ਨਾਮ ਜਿਹੜਾ ਆਉਂਦਾ ਸਵਿਟਜ਼ਰਲੈਂਡ ਦਾ ਆਉਂਦਾ। ਇਹਦਾ ਇੱਕ ਵੀ ਰੀਜ਼ਨ ਹੋਰ ਹੈ, ਸਵਿਟਜ਼ਰਲੈਂਡ 'ਚ ਐਪਲੀਕੇਸ਼ਨ ਸਭ ਤੋਂ ਜ਼ਿਆਦਾ ਹੁੰਦੀ ਹੈ।
ਇਹ ਇੱਕ ਰੀਜ਼ਨ ਹੈ ਜਿਹਦੇ ਕਰਕੇ ਵੀਜ਼ਾ ਸਕਸੈਸ ਰੇਟ ਜਿਹੜੀ ਹੈ ਟੌਪ ਤੇ ਦਿਸਦੀ ਹੈ, ਵੀਜ਼ਾਸ ਜ਼ਿਆਦਾ ਅਪਰੂਵ ਹੁੰਦੇ ਆ। ਬਟ ਜੇ ਪਰਸੈਂਟੇਜ ਦੀ ਗੱਲ ਕਰਦੇ ਹੋ ਤਾਂ ਪਰਸੈਂਟੇਜ ਵੀ ਇਹਦੀ ਟੌਪ ਤੇ ਰਹਿੰਦੀ ਹੈ ਵੀਜ਼ਾ ਸਕਸੈਸ ਰੇਟ ਦੇ ਵਿੱਚ। ਇਹ ਜਿਹੜੀ ਕਾਊਂਟਿੰਗ ਹੈ ਪੂਰੇ ਇੰਡੀਆ ਦੀ ਹੈ, ਨਾ ਕਿ ਦਿੱਲੀ ਐਮਬੈਸੀ ਦੀ ਜਾਂ ਫਿਰ ਤੁਸੀਂ ਗੱਲ ਕਰੋ ਕਿ ਮੁੰਬਈ ਦੀ, ਇੱਥੋਂ ਦੀ ਨਹੀਂ ਹੈ। ਇਹ ਪੂਰੇ ਆਲ ਓਵਰ ਇੰਡੀਆ ਦੀ ਜਿਹੜੀ ਹੈ ਕਾਊਂਟਿੰਗ ਹੈ। ਉਸ ਤੋਂ ਬਾਅਦ ਜਿਹੜਾ ਨੈਕਸਟ ਕੰਟਰੀ ਹੈ ਜਿੱਥੇ ਵੀਜ਼ਾ ਸਭ ਤੋਂ ਜ਼ਿਆਦਾ ਅਪਲਾਈ ਹੁੰਦੇ ਨੇ, ਉਹ ਹੈ ਫਰਾਂਸ। ਫਰਾਂਸ ਵੀ ਟੂਰਿਸਟ ਵੀਜ਼ਾ ਲਈ ਸਭ ਤੋਂ ਜ਼ਿਆਦਾ ਫੇਮਸ ਹੈ। ਬਹੁਤ ਐਪਲੀਕੈਂਟ ਜਿਹੜੇ ਨੇ ਅਪਲਾਈ ਕਰਦੇ ਨੇ, ਟਰੈਵਲ ਕਰਦੇ ਨੇ ਟੂਰਿਸਟ ਉੱਤੇ ਵੀ, ਉਹਦੇ ਕਰਕੇ ਐਪਲੀਕੇਸ਼ਨ ਬਹੁਤ ਹੁੰਦੀ ਹੈ ਤੇ ਬਹੁਤ ਵੀਜ਼ਾਸ ਅਪਰੂਵ ਹੁੰਦੇ ਆ ਉੱਥੋਂ ਵੀ। ਬਟ ਨਾਰਥ ਇੰਡੀਆ ਲਈ ਕਿਤੇ ਨਾ ਕਿਤੇ ਜੋ ਸਾਡਾ ਐਕਸਪੀਰੀਅੰਸ ਕਹਿੰਦਾ ਹੈ ਕਿ ਵੀਜ਼ਾ ਸਕਸੈਸ ਰੇਟ ਘੱਟ ਹੈ। ਬਟ ਆਲ ਓਵਰ ਇੰਡੀਆ ਦੀ ਗੱਲ ਕੀਤੀ ਜਾਏ ਤਾਂ ਸਭ ਤੋਂ ਜ਼ਿਆਦਾ ਵੀਜ਼ਾਸ ਜਿਹੜੇ ਆ ਇੱਥੋਂ ਵੀ ਇਸ਼ੂ ਹੁੰਦੇ ਆ ਸਵਿਟਜ਼ਰਲੈਂਡ ਤੋਂ ਬਾਅਦ। ਹੁਣ ਥਰਡ ਦੇਸ਼ ਜਿਹੜਾ ਹੈ ਉਹ ਹੈ ਜਰਮਨੀ। ਜਰਮਨੀ ਨੇ ਵੀਜ਼ਾ ਸਕਸੈਸ ਰੇਟ ਚੌਵੀ ਦੇ ਵਿੱਚ ਬਹੁਤ ਵਧੀਆ ਰਹੀ ਹੈ। ਈਵਨ ਕਿ ਜਿਹੜੀਆਂ ਰੀਅਪਲਾਈ ਐਪਲੀਕੇਸ਼ਨ ਸਨ ਜਾਂ ਫਿਰ ਜਿਨ੍ਹਾਂ ਦੇ ਵੀਜ਼ਾਸ ਬਹੁਤ ਵਾਰ ਰਿਫਿਊਜ਼ ਸਨ, ਪੰਜ ਪੰਜ ਛੇ ਛੇ ਵਾਰ, ਉਹਨਾਂ ਨੂੰ ਵੀ ਵੀਜ਼ਾਸ ਦਿੱਤੇ। ਸਾਡੇ ਵੀ ਤੁਸੀਂ ਜੇ ਪਿਛਲੇ ਸਾਲ ਕੁਝ ਵੀਡੀਓਜ਼ ਦੇਖੀਆਂ ਹੋਣ, ਉਹਦੇ ਵਿੱਚ ਅਸੀਂ ਵਿਖਾਇਆ ਸੀਗਾ ਕਿਵੇਂ ਛੇ ਛੇ ਰਿਫਿਊਜ਼ਲ ਤੋਂ ਬਾਅਦ, ਪੰਜ ਪੰਜ ਰਿਫਿਊਜ਼ਲਸ ਤੋਂ ਬਾਅਦ ਜਰਮਨੀ ਨੇ ਵੀਜ਼ਾਸ ਜਿਹੜੇ ਇਸ਼ੂ ਕੀਤੇ ਸਨ ਤੇ ਬਹੁਤ ਐਪਲੀਕੈਂਟ ਨੂੰ ਵੀਜ਼ਾਸ ਮਿਲੇ ਸੀਗੇ ਜਿਹੜੇ ਕਿ ਪੰਜ ਪੰਜ ਸੱਤ ਸੱਤ ਰਿਫਿਊਜ਼ਲਸ ਤੋਂ ਬਾਅਦ ਆਏ ਹੋਏ ਸੀਗੇ। ਤੇ ਇਸ ਕਰਕੇ ਰਿਫਿਊਜ਼ਲ ਤੋਂ ਬਾਅਦ ਵੀਜ਼ਾ ਸਕਸੈਸ ਰੇਟ ਵਧੀਆ ਦੇਖਣ ਨੂੰ ਜੇ ਮਿਲੀ, ਉਹ ਜਰਮਨੀ ਦੇ ਵਿੱਚੋਂ ਵੀ ਮਿਲੀ। ਬਟ ਸ਼ੈਂਗਨ ਦੇ ਵਿੱਚ ਧਿਆਨ ਰੱਖੋ ਕਿ ਜੇ ਕਿਸੇ ਇੱਕ ਦੇਸ਼ ਵਿੱਚ ਵੀਜ਼ਾ ਰਿਫਿਊਜ਼ ਹੋ ਜਾਂਦਾ, ਸੈਕਿੰਡ ਟਾਈਮ ਅਪਲਾਈ ਕਰ ਰਹੇ ਹੋ ਤਾਂ ਸੈਕਿੰਡ ਦੇਸ਼ ਵਿੱਚ ਅਪਲਾਈ ਕਰ ਲਓ, ਜ਼ਿਆਦਾ ਬੈਟਰ ਰਿਜ਼ਲਟ ਮਿਲਦੇ ਨੇ ਰੈਦਰ ਦੈਨ ਕਿ ਤੁਸੀਂ ਸੇਮ ਕੰਟਰੀ ਦੇ ਵਿੱਚ ਅਪਲਾਈ ਕਰੋ, ਕਿਉਂਕਿ ਸੇਮ ਕੰਟਰੀ ਦੇ ਵਿੱਚ ਅਪਲਾਈ ਕਰੋਗੇ ਹੋ ਸਕਦਾ ਤੁਹਾਨੂੰ ਵੀਜ਼ਾ ਰਿਫਿਊਜ਼ ਹੋ ਜਾਏ, ਤੁਹਾਡੇ ਚਾਂਸ ਘੱਟ ਰਹਿਣ। ਬਟ ਸਾਡਾ ਜੋ ਐਕਸਪੀਰੀਅੰਸ ਉਹਦੇ ਅਕੋਰਡਿੰਗ ਕਿਸੇ ਹੋਰ ਦੇਸ਼ 'ਚ ਅਪਲਾਈ ਕਰੋਗੇ, ਵੀਜ਼ਾ ਸਕਸੈਸ ਰੇਟ ਜ਼ਿਆਦਾ ਵਧੀਆ ਰਹਿੰਦੀ ਹੈ। ਈਵਨ ਅਸੀਂ ਇੱਥੇ ਇਹ ਵੀ ਦੇਖਿਆ ਸੀਗਾ ਕਿ ਜੇ ਕਿਸੇ ਦੇਸ਼ ਨੇ ਹੁਣੇ ਹੀ ਵੀਜ਼ਾ ਰਿਜੈਕਟ ਕੀਤਾ ਹੈ, ਨਾਲ ਦੀ ਨਾਲ ਸੈਕਿੰਡ ਐਪਲੀਕੇਸ਼ਨ ਕਰਨ ਤੇ ਵੀਜ਼ਾਸ ਨਿਕਲੇ ਨੇ। ਇਸ ਤਰੀਕੇ ਨਾਲ ਤੁਸੀਂ ਇਸ ਕਰ ਸਕਦੇ ਹੋ। ਜੇ ਕਦੀ ਤੁਹਾਡਾ ਪਲਾਨ ਹੋਵੇ schengen visa ਲੈਣ ਦਾ, ਤੁਸੀਂ ਐਟ ਅ ਟਾਈਮ ਦੋ ਅਪਾਇੰਟਮੈਂਟ ਚੁੱਕ ਕੇ ਰੱਖ ਸਕਦੇ ਹੋ। ਪਹਿਲਾਂ ਇੱਕ ਦੇਸ਼ ਦੇ ਅੰਦਰ, ਫਿਰ ਉਸ ਤੋਂ ਬਾਅਦ ਇੱਕ ਮਹੀਨੇ ਜਾਂ ਡੇਢ ਮਹੀਨੇ ਦੇ ਗੈਪ ਦੇ ਬਾਅਦ ਇੱਕ ਹੋਰ ਅਪਾਇੰਟਮੈਂਟ ਚੁੱਕ ਲਓ। ਤੇ ਜੇ ਇਨ ਕੇਸ ਇੱਕ ਕੰਟਰੀ 'ਚ ਵੀਜ਼ਾ ਨਹੀਂ ਆਇਆ ਤਾਂ ਸੈਕਿੰਡ ਅਪਾਇੰਟਮੈਂਟ ਕਿਤੇ ਹੋਰ ਅਪਲਾਈ ਕਰ ਦਿਓ। ਉਹਦੇ ਨਾਲ ਕੀ ਹੈ, ਵੀਜ਼ਾ ਸਕਸੈਸ ਰੇਟ ਜਿਹੜੀ ਹੈ ਜਿਹੜੀ ਹੈ ਟੌਪ ਤੇ ਚਲੀ ਜਾਂਦੀ ਹੈ ਤੇ ਤੁਹਾਨੂੰ ਚਾਂਸ ਬਣ ਜਾਂਦੇ ਆ। ਕਿਉਂਕਿ ਜੇ ਤੁਹਾਡਾ ਹੁਣੇ ਵੀਜ਼ਾ ਰਿਫਿਊਜ਼ ਹੋਇਆ, ਤੁਸੀਂ ਦੁਬਾਰਾ ਅਪਾਇੰਟਮੈਂਟ ਕਰਨ ਗਏ, ਉਹ ਉਹ ਤੁਹਾਨੂੰ ਮਹੀਨੇ ਡੇਢ ਬਾਅਦ ਦੀ ਮਿਲ ਰਹੀ ਹੈ, ਤੁਸੀਂ ਫੰਡਸ ਮੇਨਟੇਨ ਕਰਕੇ ਰੱਖੇ ਹੋਏ ਨੇ, ਉਹ ਤੁਹਾਨੂੰ ਕੱਢਣੇ ਜ਼ਰੂਰੀ ਨੇ, ਇਸ ਕਰਕੇ ਤੁਹਾਡੇ ਲਈ ਔਖਾ ਹੋ ਜਾਂਦਾ ਉਹਨੂੰ ਮੇਨਟੇਨ ਕਰਨਾ। ਤੁਸੀਂ ਉਸ ਤੋਂ ਬਾਅਦ ਗੈਪ ਪਾ ਦਿੰਦੇ ਹੋ ਛੇ ਮਹੀਨੇ ਸਾਲ ਦਾ, ਤਾਂ ਉਸ ਟਾਈਮ ਤੱਕ ਪ੍ਰੋਫਾਈਲ ਜਿਹੜੀ ਉਹ ਸੇਮ ਨਹੀਂ ਰਹਿ ਪਾਉਂਦੀ, ਤਾਂ ਬੜਾ ਮੁਸ਼ਕਲ ਹੁੰਦਾ ਕਈਆਂ ਦੇ ਵੀਜ਼ਾਸ ਇਸ ਕਰਕੇ ਦੁਬਾਰਾ ਅਪਲਾਈ ਨਹੀਂ ਹੋ ਪਾਉਂਦੇ। ਇਸ ਕਰਕੇ ਤੁਸੀਂ ਕਰ ਸਕਦੇ ਹੋ ਕਿ ਇੱਕ ਮਹੀਨੇ ਦੇ ਗੈਪ ਤੇ ਵੀ ਅਪਾਇੰਟਮੈਂਟ ਚੁੱਕਦੇ ਹੋ ਤਾਂ ਇੱਕ ਕੰਟਰੀ 'ਚ ਤੁਹਾਡਾ ਰਿਜ਼ਲਟ ਜਿਹੜਾ ਲਗਭਗ ਦਸ ਪੰਦਰਾਂ ਦਿਨਾਂ 'ਚ ਆ ਜਾਂਦਾ ਹੈ। ਤੇ ਸੈਕਿੰਡ ਜੇ ਇਨ ਕੇਸ ਵੀਜ਼ਾ ਨਹੀਂ ਆਇਆ ਤਾਂ ਤੁਸੀਂ ਸੈਕਿੰਡ 'ਚ ਅਪਲਾਈ ਕਰ ਦਿਓ ਤੇ ਅਪਾਇੰਟਮੈਂਟ ਚਾਰਜਸ ਲਗਭਗ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਢਾਈ ਹਜ਼ਾਰ ਰੁਪਏ ਹੁੰਦਾ, ਇੰਨਾ ਕੁ ਤੁਹਾਨੂੰ ਰਿਸਕ ਲੈਣਾ ਪੈਣਾ।
ਹੁਣ ਨੈਕਸਟ ਜਿਹੜਾ ਦੇਸ਼ ਹੈ ਚੌਥਾ, ਉਹ ਹੈ ਨੀਦਰਲੈਂਡ। ਨੀਦਰਲੈਂਡ ਨੇ ਵੀ ਵੀਜ਼ਾਸ ਬਹੁਤ ਇਸ਼ੂ ਕੀਤੇ। ਜੇ ਤੁਸੀਂ ਸਾਨੂੰ ਕੰਟੀਨਿਊ ਫੋਲੋ ਕਰ ਰਹੇ ਦੇਖੇ ਹੋਣਗੇ, ਸਾਡੇ Instagram ਪੇਜ ਤੇ ਜਾ ਕੇ ਦੇਖਦੇ ਹੋ, ਤੁਹਾਨੂੰ ਉੱਥੇ ਵੀ ਮਿਲਣਗੇ। ਨੀਦਰਲੈਂਡ ਨੇ ਬਹੁਤ ਵੀਜ਼ਾਸ ਇਸ਼ੂ ਕੀਤੇ ਆ ਦੋ ਹਜ਼ਾਰ ਚੌਵੀ ਦੇ ਵਿੱਚ। ਈਵਨ ਕਿ ਹਜੇ ਵੀ ਨੀਦਰਲੈਂਡ 'ਚ ਸਭ ਤੋਂ ਜ਼ਿਆਦਾ ਵੀਜ਼ਾਸ ਇਸ਼ੂ ਹੋ ਰਹੇ ਨੇ। ਬਹੁਤ ਵੀਜ਼ਾਸ ਇਸ਼ੂ ਹੋਏ ਨੇ ਨੀਦਰਲੈਂਡ ਦੇ ਵਿੱਚ ਤੇ ਕੰਟੀਨਿਊ ਵੀਜ਼ਾਸ ਆ ਰਹੇ ਨੇ, ਤੇ ਨੀਦਰਲੈਂਡ ਵੀ ਇਸ ਟਾਈਮ ਟੌਪ ਤੇ ਚੱਲ ਰਿਹਾ। ਬਟ ਨੰਬਰ ਦੀ ਗੱਲ ਕਰਦੇ ਆਪਾਂ ਆਲ ਓਵਰ ਇੰਡੀਆ ਦੀ, ਤਾਂ ਫਿਰ ਲਗਭਗ ਚੌਥੇ ਨੰਬਰ ਤੇ ਨੀਦਰਲੈਂਡ ਹੈ। ਬਟ ਜੇ ਸਾਡੇ ਅਕੋਰਡਿੰਗ ਗੱਲ ਕਰੀਏ ਤਾਂ ਪਿਛਲੇ ਸਾਲ ਇੱਕ ਨੰਬਰ ਤੇ ਰਿਹਾ, ਕਿਉਂਕਿ ਸਾਡੀ ਮੈਕਸਿਮਮ ਐਪਲੀਕੇਸ਼ਨ ਨੀਦਰਲੈਂਡ 'ਚ ਗਈਆਂ, ਨੀਦਰਲੈਂਡ 'ਚ ਵੀਜ਼ਾ ਰਿਜ਼ਲਟ ਬਹੁਤ ਨਿਕਲੇ। ਹੁਣ ਗੱਲ ਕਰਦੇ ਹਾਂ ਪੰਜਵੇਂ ਦੇਸ਼ ਦੀ, ਉਹ ਹੈ ਸਪੇਨ। ਸਪੇਨ ਨੇ ਵੀਜ਼ਾ ਸਕਸੈਸ ਰੇਟ ਚੰਗੀ ਦਿੱਤੀ ਹੈ। ਪਿਛਲੇ ਸਾਲ ਕਾਫੀ ਲੋਕਾਂ ਨੇ ਅਪਲਾਈ ਕੀਤਾ ਤੇ ਸਪੇਨ ਵੀ ਟੂਰਿਸਟ ਵਾਸਤੇ ਬਹੁਤ ਟੌਪ ਤੇ ਰਹਿੰਦਾ ਹੈ। ਬਹੁਤ ਲੋਕ ਅਪਲਾਈ ਕਰਦੇ ਨੇ ਸਪੇਨ ਦਾ ਵੀਜ਼ਾ, ਉੱਥੋਂ ਵੀ ਵੀਜ਼ਾ ਸਕਸੈਸ ਰੇਟ ਚੰਗੀ ਰਹਿੰਦੀ ਹੈ। ਬਟ ਅਸੀਂ ਘੱਟ ਅਪਲਾਈ ਕਰ ਰਹੇ ਹਾਂ, ਉਹਦਾ ਰੀਜ਼ਨ ਹੈ ਕਿ ਨਾਰਥ ਇੰਡੀਆ ਤੋਂ ਇਹਦਾ ਰਿਜ਼ਲਟ ਥੋੜ੍ਹਾ ਜਿਹਾ ਘੱਟ ਰਹਿੰਦਾ ਹੈ, ਤੇ ਇਸ ਕਰਕੇ ਸਪੇਨ ਨੂੰ ਤੁਸੀਂ ਲਾਸਟ ਨੰਬਰ ਤੇ ਰੱਖ ਸਕਦੇ ਹੋ, ਬਟ ਵੀਜ਼ਾ ਸਕਸੈਸ ਰੇਟ ਫਿਰ ਵੀ ਠੀਕ ਹੈ। ਜੇ ਇਸ ਤੋਂ ਇਲਾਵਾ ਵੀ ਕੁਝ ਕੰਟਰੀਜ਼ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਕੰਟਰੀਜ਼ ਹੋ ਸਕਦੀਆਂ ਨੇ ਚੈੱਕ ਰਿਪਬਲਿਕ, ਜਿੱਥੇ ਵੀਜ਼ਾ ਰਿਜ਼ਲਟ ਚੰਗਾ ਰਹਿੰਦਾ ਬਟ ਇੰਟਰਵਿਊ ਦੇ ਚਾਂਸ ਹੁੰਦੇ ਨੇ। Then ਉਸ ਤੋਂ ਬਾਅਦ ਜੇ ਤੁਸੀਂ ਕਿਸੇ ਹੋਰ ਕੰਟਰੀ 'ਚ ਵੀਜ਼ਾ ਅਪਲਾਈ ਕਰਨਾ ਹੋਵੇ ਤਾਂ ਆਸਟਰੀਆ ਵੀ ਕਰ ਸਕਦੇ ਹੋ, ਉੱਥੇ ਵੀ ਵੀਜ਼ਾ ਸਕਸੈਸ ਰੇਟ ਚੰਗੀ ਹੁੰਦੀ ਹੈ। ਇਟਲੀ ਦੇ ਵਿੱਚ ਵੀਜ਼ਾ ਸਕਸੈਸ ਰੇਟ ਠੀਕ ਹੁੰਦੀ ਹੈ ਬਟ ਬਹੁਤ ਵਧੀਆ ਨਹੀਂ ਹੈ, ਨਾਰਥ ਇੰਡੀਅਨ ਲਈ ਉੱਥੇ ਅਪਲਾਈ ਨਾ ਕਰੋ। ਤੇ ਇਹ ਸਨ ਕੁਝ ਦੇਸ਼ ਜਿੱਥੇ ਵੀਜ਼ਾ ਸਕਸੈਸ ਰੇਟ ਚੰਗੀ ਦੇਖਣ ਨੂੰ ਮਿਲੀ ਲਾਸਟ ਈਅਰ, ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਉਮੀਦ ਹੈ ਕਿ ਇਹਨਾਂ ਕੰਟਰੀਜ਼ ਦੇ ਵਿੱਚ ਵੀਜ਼ਾ ਸਕਸੈਸ ਰੇਟ ਚੰਗੀ ਦੇਖਣ ਨੂੰ ਮਿਲੇਗੀ। ਤੇ ਜੇ ਤੁਸੀਂ ਵੀਜ਼ਾ ਅਪਲਾਈ ਕਰਨਾ ਹੋਵੇ, ਸਾਡੀ ਟੀਮ ਨਾਲ ਕੰਟੈਕਟ ਕਰਕੇ ਆਪਣਾ ਵੀਜ਼ਾ ਅਪਲਾਈ ਕਰ ਸਕਦੇ ਹੋ। ਮਿਲਦੇ ਹਾਂ ਫਿਰ ਇੱਕ ਨਵੀਂ ਵੀਡੀਓ। ਸਤਿ ਸ਼੍ਰੀ ਅਕਾਲ।